ਬੀਤੇ ਕੁਝ ਦਿਨਾਂ ਤੋਂ ਹੜ੍ਹ ਆਫਤ ਦਾ ਸਾਹਮਣਾ ਕਰ ਰਹੇ ਰਮਦਾਸ, ਅਜਨਾਲਾ, ਗੱਗੋਮਾਹਲ, ਮਾਛੀਵਾਲਾ, ਗੋਨੇਵਾਲ ਆਦਿ ਦਿਹਾਤੀ ਖੇਤਰਾਂ ਦੇ ਪਸ਼ੂ ਪਾਲਕਾਂ ਨੂੰ ਪਸ਼ੂ ਰੋਗਾਂ ਤੋਂ ਬਚਾਉਣ ਦੇ ਮਕਸਦ ਤਹਿਤ Khalsa College of Veterinary and Animal Sciences the veterinary team ਵੱਲੋਂ ਸੰਬੰਧਿਤ ਫਾਰਮ ਅਤੇ ਘਰ ਘਰ ਜਾ ਕੇ ਦਵਾਈਆਂ ਤਕਸੀਮ ਕੀਤੀਆਂ ਗਈਆਂ। ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਪ੍ਰਧਾਨ ਸਤਿਆਜੀਤ ਸਿੰਘ ਮਜੀਠੀਆ ਅਤੇ ਆਨਰਰੀ ਸਕੱਤਰ ਰਜਿੰਦਰ ਮੋਹਨ ਸਿੰਘ ਛੀਨਾ ਦੇ ਉਪਦੇਸ਼ਾਂ ਤੇ ਕੌਂਸਲ ਦੇ ਜੁਆਇੰਟ ਸਕੱਤਰ ਗੁਰਪ੍ਰੀਤ ਸਿੰਘ ਗਿੱਲ ਅਤੇ ਕਾਲਜ ਪ੍ਰਿੰਸੀਪਲ ਡਾਕਟਰ ਹਰੀਸ਼ ਕੁਮਾਰ ਵਰਮਾ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਉਕਤ ਦਵਾਈਆਂ ਵੰਡਣ ਦੇ ਨਾਲ-ਨਾਲ ਸੁਝਾਅ ਵੀ ਦਿੱਤੇ ਗਏ। ਉਹਨਾਂ ਸਮੂਹ ਸੂਬਾ ਵਾਸੀਆਂ ਨੂੰ ਹੜ੍ਹ ਪੀੜਤ ਦੀ ਵੱਧ ਤੋਂ ਵੱਧ ਮਦਦ ਦੀ ਅਪੀਲ ਕਰਦਿਆਂ ਪਸ਼ੂਆਂ ਸੰਬੰਧੀ ਚਾਰੇ ਅਤੇ ਦਵਾਈਆਂ ਵੱਲ ਵੀ ਧਿਆਨ ਕੇਂਦਰਿਤ ਕੀਤਾ ਅਤੇ ਉਹਨਾਂ ਹੜ੍ਹ ਪੀੜਤਾਂ ਨੂੰ ਖਾਲਸਾ ਕਾਲਜ ਵੈਟਰਨਰੀ ਨੂੰ ਸਹਿਯੋਗ ਦੇਣ ਅਤੇ ਲੈਣ ਦੀ ਅਪੀਲ ਕੀਤੀ।
ਅੱਜ ਅਸੀਂ ਖਾਲਸਾ ਕਾਲਜ ਆਫ ਵੈਟਰਨਰੀ ਤੇ ਐਨੀਮਲ ਸਾਇੰਸ ਅੰਮ੍ਰਿਤਸਰ, ਜਿਹੜਾ ਕਿ ਵੈਟਰਨਰੀ ਡਾਕਟਰ ਦੀ ਪੜ੍ਹਾਈ ਕਰਵਾਉਂਦਾ ਹੈਗਾ, ਉੱਥੇ ਅਸੀਂ ਸੌ ਬੱਚੇ ਐਡਮਿਟ ਕਰਦੇ ਹਾਂ। ਇਹ ਸਾਡਾ ਜਿਹੜਾ ਕਾਲਜ ਹੈਗਾ, ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ, ਜਿਹੜੇ ਪ੍ਰਧਾਨ ਸਾਡੇ ਸਰਦਾਰ ਸਤਿਆਜੀਤ ਸਿੰਘ ਜੀ ਮਜੀਠੀਆ ਜੀ ਤੇ ਸਾਡੇ ਆਨਰਰੀ ਸੈਕਟਰੀ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ ਤੇ ਸੌ ਮੈਂਬਰੀ ਉਹਨਾਂ ਦੀ ਕਮੇਟੀ, ਉਹਨਾਂ ਦੇ ਨਾਲ ਸਾਡੇ ਨਾਲ ਗੁਰਪ੍ਰੀਤ ਜੀ ਆਏ ਨੇ, ਅ, ਜਿਹੜੇ ਕਿ ਇੱਥੋਂ ਦੇ। ਅਸੀਂ ਇਸ ਵੇਲੇ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਬਾਰਡਰ ਤੇ ਹੈ ਤੇ ਜਿਹੜੀ ਪਿੱਛੇ ਮੀਂਹ ਆਇਆ ਸੀਗਾ ਤੇ ਬਹੁਤ ਬਰਸਾਤ ਆਈ ਤੇ ਪਿੱਛੇ ਰਾਵੀ ਦਰਿਆ ਹੈ, ਇੱਥੇ ਧੂਸੀ ਬੰਨ੍ਹ ਲੱਗਿਆ ਹੋਇਆ ਹੈ, ਪਰ ਉਹ ਵੀ ਪੰਜ ਸੱਤ ਜਗ੍ਹਾ ਤੋਂ ਅਸੀਂ ਵੇਖਿਆ ਹੈਗਾ ਟੁੱਟ ਗਿਆ ਹੈਗਾ। ਤੇ ਇੱਥੇ ਦੇ ਕਿਸਾਨ ਤੇ ਇੱਥੇ ਦੇ ਜਿਹੜੇ ਪਸ਼ੂ ਪਾਲਕ ਹੈਗੇ, ਜਿਹੜੇ ਜਿਹੜੇ ਕਿ ਅ, ਲਵੇਰੇ ਪਾਲ ਰਹੇ ਸੀਗੇ, ਪਿੱਛੇ ਮੇਰੇ ਇੱਕ ਜਿਹੜਾ ਇੱਕ ਬਹੁਤ ਸਦ- ਵਧੀਆ ਫਾਰਮ ਹੁੰਦਾ ਸੀਗਾ ਅ, ਗਾਵਾਂ ਦਾ, ਤੇ ਉਹ ਦੇਖੋ ਇੰਨਾ ਮੀਂਹ ਆਇਆ ਤੇ ਉਹ ਇੰਨਾ ਪਾਣੀ ਦਾ ਪ੍ਰੈਸ਼ਰ ਸੀ ਕਿ ਉਹ ਬਿਲਕੁਲ ਰੁੜ੍ਹ ਗਿਆ, ਗਾਵਾਂ ਰੁੜ੍ਹ ਗਈਆਂ ਤੇ ਨਾਲ ਹੀ ਕੁਝ ਨੀਚੇ ਦੱਬ ਗਈਆਂ ਤੇ ਬਿਲਕੁਲ ਉਹ ਢਹਿ ਗਿਆ। ਇਹਦੇ ਨਾਲ ਹੀ ਇਸ ਕਰਕੇ ਇੱਥੇ ਬਹੁਤ ਪਰੇਸ਼ਾਨੀ ਆਈ ਹੈ, ਫਸਲ ਖਰਾਬ ਹੋ ਗਈ। ਫਸਲ ਦੇ ਨਾਲ ਨਾਲ ਜਿਹੜਾ- ਜਿਹੜੀ ਇਹਨਾਂ ਦੀ ਆਪਣੀ ਜਿਹੜੀ ਹੈਗੀ ਆ, ਇਹ ਛੱਤਾਂ ਤੇ ਬਹਿ ਕੇ ਇਹਨਾਂ ਨੇ ਰਾਤਾਂ ਗੁਜ਼ਾਰੀਆਂ। ਉਹਦੇ ਨਾਲ ਆ ਜਿਹੜੇ ਸਾਡੀ ਪਸ਼ੂਆਂ ਵਾਸਤੇ ਜਿਹੜਾ ਪਸ਼ੂਆਂ ਵਾਸਤੇ ਇੱਕ ਬਹੁਤ ਭਿਆਨਕ, ਕਿਉਂਕਿ ਕਿੱਥੇ ਕੋਈ ਪੱਠੇ ਨਹੀਂ ਮਿਲਦੇ। ਇਹ ਸਾਰੀ ਜਿਹੜੀ ਪ- ਹੁਣ ਪਸ਼ੂ ਮਰ ਗਏ ਤੇ ਉਹਦੇ ਕਰਕੇ ਹੋਰ ਬਿਮਾਰੀਆਂ ਫੈਲੀਆਂ। ਇਸ ਕਰਕੇ ਅਸੀਂ ਉੱਥੋਂ ਟੀਮ ਲੈ ਕੇ ਆਏ ਸੀ। ਸਾਡਾ ਇਹ ਸੀਗਾ ਵੀ ਇਹਨਾਂ ਨੂੰ ਥੋੜ੍ਹੀ ਬਹੁਤ ਮਦਦ ਜਿੰਨੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਇਹਨਾਂ ਨੂੰ ਮਿਲੇ ਹੈਗੇ ਆ। ਕੁਝ ਦਵਾਈਆਂ ਅਸੀਂ ਦਿੱਤੀਆਂ ਹੈਗੀਆਂ, ਕੁਝ ਸੁਝਾਅ ਦਿੱਤੇ ਹੈਗੇ ਆ ਵੀ ਆਪਾਂ ਨੇ ਕਿਵੇਂ ਹੁਣ ਗਾਹਾਂ ਜਿਹੜਾ ਸਾਡੇ ਕੋਲ ਸਰਮਾਇਆ ਧਨ, ਜਿਹੜਾ ਸਾਡੇ ਜਿਹੜੇ ਲਵੇਰੇ ਬਚ ਗਏ ਹੈਗੇ, ਉਹਨਾਂ ਨੂੰ ਕਿਵੇਂ ਸੰਭਾਲਣਾ ਹੈਗਾ।